ਫਾਜ਼ਿਲਕਾ ਦੀ ਸਬ ਡਿਵੀਜ਼ਨ ਜੇਲ੍ਹ ਦੇ ਵਿੱਚ ਬੰਦ ਆਰੋਪੀ ਦੇ ਕੋਲੋਂ ਗਾਂਜਾ ਬਰਾਮਦ ਹੋਇਆ ਹੈ। ਦੱਸ ਦਈਏ ਕਿ ਇਹ ਆਰੋਪੀ ਐਨਡੀਪੀਐਸ ਐਕਟ ਦੇ ਤਹਿਤ ਇਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ, ਤਾਂ ਪ੍ਰਸ਼ਾਸਨ ਨੂੰ ਹੁਣ ਇਸ ਦੇ ਕੋਲੋਂ ਗਾਂਜਾ ਬਰਾਮਦ ਹੋਇਆ, ਜਿਸ ਦੇ ਖਿਲਾਫ ਫਾਜ਼ਿਲਕਾ ਸਿਟੀ ਦੀ ਥਾਣਾ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਬੀਤੇ ਕਰੀਬ ਦੋ ਦਿਨ ਪਹਿਲਾਂ ਹੀ ਫਾਜ਼ਿਲਕਾ ਦੀ ਸਦਰ ਥਾਣਾ ਪੁਲਿਸ ਨੇ ਆਰੋਪੀ ਨੂੰ ਉਸ ਦੇ ਸਾਥੀ ਸਣੇ Thar ਗੱਡੀ, ਚਰਸ ਅਤੇ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਸੀ, ਜਿਸ ਦੇ ਵਿੱਚ ਸਦਰ ਪੁਲਿਸ ਨੇ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸੇ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਹੁਣ ਜੇਲ੍ਹ ਭੇਜ ਦਿੱਤਾ ਸੀ ਅਤੇ ਫਿਰ ਜੇਲ੍ਹ ਦੇ ਵਿੱਚੋਂ ਗਾਂਜਾ ਬਰਾਮਦ ਹੋਇਆ, ਜਿਸ ਤੋਂ ਬਾਅਦ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਾਨੂੰ ਜਿਹੜਾ ਇੱਕ ਕੱਲ੍ਹ ਜੇਲ੍ਹ ਸੁਪਰੀਡੈਂਟ ਵੱਲੋਂ ਜਿਹੜਾ ਇੱਕ ਅ, ਪੱਤਰ ਮਿਲਿਆ ਸੀ, ਜਿਹਦੇ ਵਿੱਚ ਜਿਹੜਾ ਉਹਨਾਂ ਨੇ ਅ, ਮੁਕੱਦਮਾ ਨੰਬਰ ਜਿਹੜਾ ਅ, ਅਠਾਈ ਨੰਬਰ ਮੁਕੱਦਮਾ ਇਕੱਤੀ ਇੱਕ ਦੋ ਹਜ਼ਾਰ ਛੇ ਦਾ ਅੰਡਰ ਸੈਕਸ਼ਨ ਵੀਹ ਬਾਈ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਪੀਐਸ ਸਦਰ ਫਾਜ਼ਿਲਕਾ ਵਿੱਚ ਦਰਜ ਰਜਿਸਟਰ ਹੋਇਆ ਸੀ, ਜਿਹਦੇ ਵਿੱਚ ਦੋਸ਼ੀ ਅ, ਰਿੰਪਲਪ੍ਰੀਤ ਸਿੰਘ ਸਨ of Varinder Singh, ਉਹਦੇ ਪਾਸੋਂ ਜਿਹੜਾ ਚਰਸ ਬਰਾਮਦ ਹੋਈ ਸੀ। ਉਹਦੇ ਰਿਗਾਰਡਿੰਗ ਜਿਹੜਾ ਮੁਕੱਦਮਾ ਦਰਜ ਹੋਇਆ ਸੀ ਤੇ ਉਹਦੇ ਅਹ ਜਿਹੜਾ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਹੜਾ ਉਹਨੂੰ ਜੇਲ੍ਹ ਵਿੱਚ ਅਹ, ਲ- ਅਹ, ਲਿਆਂਦਾ ਗਿਆ ਸੀ ਤੇ ਜਿਹੜੇ ਉਹਦੇ ਪਾਸੋਂ ਜਿਹੜਾ ਜੇਲ੍ਹ ਸੁਪਰਡੈਂਟ ਵੱਲੋਂ ਜਿਹੜਾ ਉਹਨਾਂ ਦੀ ਟੀਮ ਵੱਲੋਂ ਜਿਹੜੀ ਉਹਦੀ ਤਲਾਸ਼ੀ ਕੀਤੀ ਗਈ ਤੇ ਜਿਹੜਾ ਤਲਾਸ਼ੀ ਦੌਰਾਨ ਉਹਦੇ ਕੋਲੋਂ ਜਿਹੜਾ ਅਹ, ਅਹ, ਚਰਸ ਰਿਕਵਰ ਕੀਤੀ ਗਈ ਹੈ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਸਰ?
ਉਸ ਸੰਬੰਧੀ ਇਹ ਸਾਡੇ ਵੱਲੋਂ ਜਿਹੜਾ ਮੁਕੱਦਮਾ ਨੰਬਰ ਚੌਵੀ ਅੰਡਰ ਸੈਕਸ਼ਨ ਵੀਹ ਅ, ਅਤੇ ਪ੍ਰਿਜ਼ਨ ਐਕਟ ਦਾ ਬਿਆਲੀ ਅੰਡਰ ਸੈਕਸ਼ਨ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਉਹਦੇ ਚ ਕੋਈ ਇਹ ਸਾਹਮਣੇ ਆਇਆ ਸਰ, ਕਿੰਨਾ ਕੁ ਚਰਸ ਜਾਂ ਕੋਈ ਚੀਜ਼ ਹੈ ਨਸ਼ੀਲੀ ਪਦਾਰਥ?
ਇਸ ਸੰਬੰਧੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਪੁਲਿਸ ਅਧਿਕਾਰੀ ਐਸਐਚਓ ਸਚਿਨ ਕੰਬੋਜ ਅਤੇ ਮਨਜੀਤ ਸਿੰਘ ਨੇ ਦੱਸਿਆ ਕਿ ਫਾਜ਼ਿਲਕਾ ਸਬ ਜੇਲ੍ਹ ਦੇ ਵਿੱਚ ਡਿਪਟੀ ਸੁਪਰਡੈਂਟ ਗੁਰਦੀਪ ਸਿੰਘ ਦੇ ਜ਼ਰੀਏ ਇਹ ਜਾਣਕਾਰੀ ਹਾਸਲ ਹੋਈ ਹੈ, ਜਿਸ ਦੇ ਵਿੱਚ ਸਿਟੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰ ਲਿਆ ਹੈ। ਉਹਨਾਂ ਦੱਸਿਆ ਕਿ ਜੇਲ੍ਹ ਪ੍ਰਸ਼ਾਸਨ ਨੇ ਸ਼ਿਕਾਇਤ ਦਰਜ ਕਰਵਾਈ, ਜਿਸ ਦੇ ਵਿੱਚ ਜੇਲ੍ਹ ਦੇ ਵਿੱਚ ਇਸ ਨਵੇਂ ਹਵਾਲਾਤੀ ਰਿੰਪਲਪ੍ਰੀਤ ਸਿੰਘ ਦੇ ਕੋਲੋਂ ਗਾਂਜਾ ਬਰਾਮਦ ਹੁੰਦਾ ਹੈ। ਤਾਂ ਪੰਜਾਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, jagbani ਟੀਵੀ।